ਇਸ ਚਿੱਤਰ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਲੋਹੇ ਨੂੰ ਬਹੁਤ ਜ਼ਿਆਦਾ ਤਾਪਮਾਨ 'ਤੇ ਗਰਮ ਕੀਤਾ ਗਿਆ ਹੈ, ਜਿਸ ਕਰਕੇ ਉਹ ਲਾਲ ਰੰਗ ਦਾ ਹੋ ਗਿਆ ਹੈ। ਤੁਹਾਨੂੰ ਕੀ ਲੱਗਦਾ ਹੈ, ਇਹ ਇੱਕ ਭੌਤਿਕ ਪਰਿਵਰਤਨ ਹੈ ਜਾਂ ਰਸਾਇਣਿਕ ਪਰਿਵਰਤਨ? ਇਸ ਬਾਰੇ ਥੋੜ੍ਹਾ ਸੋਚੋ। ਅਸਲ ਵਿੱਚ ਜਦੋਂ ਅਸੀਂ ਲੋਹੇ ਨੂੰ ਗਰਮ ਕਰਦੇ ਹਾਂ, ਉਦੋਂ ਵੀ ਲੋਹਾ ਲੋਹਾ ਹੀ ਰਹਿੰਦਾ ਹੈ, ਪਰ ਉਸ ਦਾ ਤਾਪਮਾਨ ਅਤੇ ਸੰਭਾਵੀ ਰੂਪ ਵਿੱਚ ਉਸ ਦੀ ਸ਼ੇਪ ਜਾਂ ਉਸ ਦਾ ਆਕਾਰ ਬਦਲ ਸਕਦਾ ਹੈ। ਇਸ ਦੇ ਬਾਵਜੂਦ ਵੀ ਲੋਹੇ ਦੇ ਪਰਮਾਣੂਆਂ ਅਤੇ ਉਸ ਦੇ ਰਸਾਇਣਿਕ ਗੁਣਾਂ ਵਿੱਚ ਕੋਈ ਪਰਿਵਰਤਨ ਨਹੀਂ ਹੁੰਦਾ। ਨਾਲ ਹੀ ਲੋਹੇ ਨੂੰ ਠੰਡਾ ਕਰਕੇ ਉਸ ਨੂੰ ਉਸ ਦੇ ਮੂਲ ਰੂਪ ਜਾਂ ਮੂਲ ਅਵਸਥਾ ਵਿੱਚ ਵਾਪਸ ਵੀ ਲਿਆਇਆ ਜਾ ਸਕਦਾ ਹੈ। ਇਸ ਲਈ ਇਹ ਇੱਕ ਭੌਤਿਕ ਪਰਿਵਰਤਨ ਹੈ, ਕਿਉਂਕਿ ਇੱਥੇ ਕੋਈ ਨਵਾਂ ਪਦਾਰਥ ਨਹੀਂ ਬਣਦਾ ਹੈ। ਸ਼ੁਰੂ ਵਿੱਚ ਸਾਡੇ ਕੋਲ ਠੰਡਾ ਲੋਹਾ ਸੀ ਅਤੇ ਹੁਣ ਸਾਡੇ ਕੋਲ ਗਰਮ ਲੋਹਾ ਹੈ। ਇਸ ਲਈ ਇਹ ਇੱਕ ਭੌਤਿਕ ਪਰਿਵਰਤਨ ਹੈ। ਹੁਣ ਇਸ ਚਿੱਤਰ ਨੂੰ ਦੇਖੋ। ਇਸ ਬਾਰੇ ਤੁਸੀਂ ਕੀ ਕਹੋਗੇ? ਅਸੀਂ ਦੇਖ ਸਕਦੇ ਹਾਂ ਕਿ ਇਹਨਾਂ ਤਾਲਿਆਂ ਨੂੰ ਜੰਗਾਲ ਲੱਗ ਗਿਆ ਹੈ। ਇਹ ਕਿਹੜਾ ਪਰਿਵਰਤਨ ਹੈ? ਇਹ ਭੌਤਿਕ ਪਰਿਵਰਤਨ ਹੈ ਜਾਂ ਰਸਾਇਣਿਕ ਪਰਿਵਰਤਨ? ਅਸਲ ਵਿੱਚ ਜੰਗਾਲ ਲੱਗਣਾ ਇੱਕ ਰਸਾਇਣਿਕ ਪਰਿਵਰਤਨ ਹੈ। ਜਦੋਂ ਲੋਹਾ ਲੰਬੇ ਸਮੇਂ ਤੱਕ ਆਕਸੀਜਨ ਅਤੇ ਨਮੀ ਦੇ ਸੰਪਰਕ ਵਿੱਚ ਰਹਿੰਦਾ ਹੈ ਤਾਂ ਉਹ ਜੰਗਾਲਿਆ ਜਾ ਸਕਦਾ ਹੈ। ਇਸ ਜੰਗੇ ਹੋਏ ਲੋਹੇ ਦੀ ਸਤ੍ਹਾ 'ਤੇ ਬਣਨ ਵਾਲੀ ਇੱਕ ਲਾਲ ਭੂਰੇ ਰੰਗ ਦੀ ਪਰਤ ਹੁੰਦੀ ਹੈ। ਇਹ ਮੂਲ ਲੋਹੇ ਦੀ ਤੁਲਨਾ ਵਿੱਚ ਅਲੱਗ ਪਦਾਰਥ ਹੁੰਦਾ ਹੈ। ਇਸ ਲਈ ਇਹ ਇੱਕ ਰਸਾਇਣਿਕ ਪਰਿਵਰਤਨ ਹੈ, ਕਿਉਂਕਿ ਇੱਥੇ ਲੋਹੇ ਦੇ ਪਰਮਾਣੂਆਂ ਦੀ ਆਕਸੀਜਨ ਅਤੇ ਪਾਣੀ ਦੇ ਨਾਲ ਪ੍ਰਤੀਕਿਰਿਆ ਹੁੰਦੀ ਹੈ, ਜਿਸ ਤੋਂ ਇੱਕ ਨਵਾਂ ਪਦਾਰਥ ਬਣਦਾ ਹੈ, ਜਿਸ ਨੂੰ ਅਸੀਂ ਜੰਗ ਕਹਿੰਦੇ ਹਾਂ। ਅਸਲ ਵਿੱਚ ਇਹ ਜੰਗ ਆਇਰਨ ਆਕਸਾਈਡ ਹੁੰਦਾ ਹੈ। ਇਸ ਆਇਰਨ ਆਕਸਾਈਡ ਦੇ ਰਸਾਇਣਿਕ ਗੁਣ ਲੋਹੇ ਦੇ ਰਸਾਇਣਿਕ ਗੁਣਾਂ ਤੋਂ ਭਿੰਨ ਹੁੰਦੇ ਨੇ ਅਤੇ ਸਿਰਫ ਸਧਾਰਨ ਭੌਤਿਕ ਸਾਧਨਾਂ ਜਿਵੇਂ ਕਿ ਗਰਮ ਕਰਕੇ ਜਾਂ ਠੰਡਾ ਕਰਕੇ ਇਸ ਨੂੰ ਵਾਪਸ ਸ਼ੁੱਧ ਲੋਹੇ ਵਿੱਚ ਨਹੀਂ ਬਦਲਿਆ ਜਾ ਸਕਦਾ। ਇਸ ਲਈ ਜੰਗ ਲੱਗਣਾ ਰਸਾਇਣਿਕ ਪਰਿਵਰਤਨ ਦਾ ਇੱਕ ਉਦਾਹਰਨ ਹੈ ਅਤੇ ਇਹ ਪਰਿਵਰਤਨ ਲੰਬੇ ਸਮੇਂ ਵਿੱਚ ਹੁੰਦਾ ਹੈ। ਇਹ ਪਰਿਵਰਤਨ ਹੋਣ ਵਿੱਚ ਕਈ ਮਹੀਨੇ ਜਾਂ ਸਾਲ ਵੀ ਲੱਗ ਸਕਦੇ ਨੇ।